ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਠਾਕ ਹੋਵੋਗੇ। ਮੈਨੂੰ ਪਤਾ ਹੈ, ਐਦਾਂ ਤਾਂ ਮੇਰੇ ਜਿਹੜੇ ਚਾਹਣ ਵਾਲੇ ਆ, ਬਾਬਾ ਜੀ ਕਰੇ ਉਹਨਾਂ ਦਾ ਬਾਲ ਵੀ ਬਾਂਕਾ ਨਾ ਹੋਵੇ, ਠੀਕ ਹੈ। ਸੋ ਜਿੱਥੇ ਵੀ ਅਸੀਂ ਘੁੰਮਦੇ ਫਿਰਦੇ ਆ, ਸਾਨੂੰ ਸਾਡੇ ਚਾਹਣ ਵਾਲੇ ਮਿਲ ਜਾਂਦੇ ਆ ਹਰ ਹੀਲੇ, ਜਿਨ੍ਹਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਹਾਂ, ਅਸੀਂ ਇਹਨਾਂ ਨੂੰ ਮਿਲਣਾ। ਸਾਨੂੰ ਵੀ ਹੁੰਦਾ ਵੀ ਸਾਡੇ ਸਬਸਕ੍ਰਾਈਬਰਸ ਸਾਨੂੰ ਮਿਲਦੇ ਆ, ਬਹੁਤ ਵਧੀਆ ਫੀਲ ਹੁੰਦਾ। ਭਾਈ ਜਨਮ ਦਿਨ ਮਨਾ ਲਏ, ਘੁੰਮ ਲਏ, ਫਿਰ ਲਏ, ਐਸ਼ ਕਰ ਲਈ। ਹੁਣ ਵਾਰੀ ਹੈ ਗਿਫਟਸ ਦੀ। ਦਿਖਾਈਏ ਵੀ ਪਿੱਛੇ ਆਏ ਵੀ ਸਾਡੀ ਚਾਚੀ ਜਸਵੀਰ ਚਾਚੀ ਨੂੰ ਵੀ ਬਿਠਾ ਲਿਆ, ਕਿਉਂਕਿ ਥੋੜ੍ਹਾ ਜਿਹਾ ਸਮਾਨ ਸੀ, ਥੋੜ੍ਹਾ ਜਿਹਾ ਉਹਨਾਂ ਨੇ ਰਿਸੀਵ ਕਰਨਾ ਸੀ, ਲੇਟ ਹੋ ਗਏ ਸੀਗੇ ਅਸੀਂ, ਇਸ ਕਰਕੇ। ਚੱਲਦੇ ਹਾਂ ਜੀ ਫਿਰ ਅੰਦਰ। ਚਲੋ।
ਮੈਂ ਤਾਂ ਆਪ ਧੋਊਂਗੀ।
ਉਹ ਦੇਖ ਲੈ ਲੈ।
ਸ਼ੀਸ਼ੇ ਸਾਫ਼ ਕੱਢ ਕੇ ਕਰਕੇ
ਹਾਂ, ਵਿੱਚ ਤੇ ਨਿਕਲੂਗਾ।
ਆ ਕਿਆ ਚੱਕੀ ਫਿਰਦੀ ਆ?
ਧੋ ਕੇ ਵਿਛ
ਫਟਦਾ ਏ, ਮੈਨੂੰ ਤਾਂ ਲੱਗਦਾ ਐ ਵਿਛੂਗਾ।
ਫਟੂਗਾ ਇਹ, ਐਂ ਵਿਛਣਾ ਵੀ।
ਸ਼ੁਭ ਐਪਲ।
ਨਹੀਂ ਜਸਵੀਰ।
ਮਾਸੀ ਨੂੰ ਆਇਆ ਜੀ ਇੱਕ ਲੈਟਰ।
ਐ ਪਤਾ ਕਿਆ, ਜੇ ਹੁੰਦਾ ਤਾਂ ਇੱਥੇ ਮੁੜਿਆ ਹੋਣਾ ਤਾਂ।
ਤੁਸੀਂ ਕਹਿੰਦੇ ਆ, ਮੈਂ
ਦੇਖੋ, ਕਰੋ ਚੈੱਕ, ਕਿਆ ਚੀਜ਼ ਆ ਇਹ।
ਨਹੀਂ ਜਸਵੀਰ, ਆਇਓ ਵਿਛੂਗਾ, ਆਇਓ ਵਿਛੂਗਾ। ਵਿੱਚ ਤੇ ਕਿਆ ਲੱਗੂਗੀ? ਗੱਤਾ। ਵਿੱਚ ਤੇ ਗੱਤਾ ਲੱਗੂਗੀ। ਉਹਨਾਂ ਨੇ ਉੱਪਰ ਉਹੀ ਕਰਿਆ ਹੋਇਆ।
ਲੈਮੀਨੇਟ ਹੋਏ ਵੇ ਹੁੰਨੇ ਆ ਇਹ।
ਹਾਂ, ਉਹਨਾਂ ਨੇ ਤਾਂ ਹੀ ਕਰਿਆ ਹੋਇਆ।
ਕਿਆ ਭੇਜਿਆ ਇਹਨਾਂ ਨੇ?
ਇਹਨਾਂ ਨੇ ਭੇਜਿਆ ਵੀ ਤੁਸੀਂ ਇੰਨੀ ਜੱਦੋ-ਜਹਿਦ ਚ ਸਾਨੂੰ ਵੀਡੀਓ ਚ ਦੋ ਚਾਰ ਚ ਗਾਲਾਂ ਵੀ ਕੱਢਤੀਆਂ, ਹੁਣ ਅਸੀਂ ਤੁਹਾਡਾ ਬਹੁਤ ਬਹੁਤ thank you ਕਰਦੇ ਹਾਂ, ਤੁਸੀਂ ਫੇਰ ਵੀ ਹਿੰਮਤ ਨਹੀਂ ਹਾਰੀ। ਉਹਨਾਂ ਨੇ ਤਾਂ thank you card ਭੇਜਿਆ। ਪਤਾ ਕਿਆ ਗੱਲ ਤੀ ਚਾਚੀ, ਮਾਸੀ ਨੇ ਜਦ ਵੀ ਜਾਣਾ ਅਕਾਊਂਟ ਖੁਲਾਉਣ, ਜਦ ਨਹੀਂ ਮੈਡਮ ਨੇ ਮਿਲਣਾ, ਫਿਰ ਬਾਅਦ ਚ ਪੈਸੇ ਜਮ੍ਹਾਂ ਕਰਾਉਣੇ ਤੇ ਵਿੱਚ ਜਦ ਵੀ ਨਹੀਂ ਮਿਲੀ, ਕਾਪੀ ਲੈਣ ਜਾਣਾ ਤਾਂ ਮਾਸੀ ਨੇ ਜਦ ਵੀ ਨਹੀਂ ਮਿਲੀ। ਕੁਛ ਨਹੀਂ ਆਇਆ ਹਲੇ, ਕੇਵਲ thank you card ਆਇਆ ਹੈ ਵੀ ਤੁਸੀਂ ਇੰਨੀ ਪੇਸ਼ੈਂਸ ਦੇ ਨਾਲ। ਦੇਖ ਮਾਸੀ, ਆਹ ਗਿਫਟ ਹੈਗਾ ਮੇਰੇ ਅਤੇ ਮੇਰੇ ਬੱਬੂ ਵੱਲੋਂ।
ਅੱਛਾ।
ਹਾਂ, ਮੇਰੇ ਅਤੇ ਮੇਰੀ ਸ਼ੁਭੂ ਵੱਲੋਂ। ਉਹ ਥੱਲੇ ਗਿਰ ਗਏ।
ਲੈ, ਵਿਆਹ ਨੂੰ ਲੈ, ਵਿਆਹ ਨੂੰ ਤਾਂ ਭੈਣ ਮੈਂ ਫਿਰ ਇਹੀ ਪਾਉਂਗੀ।
ਦਿਖਾ ਦੇ।
ਇਹ ਆਪਾਂ ਨੂੰ ਵੀ ਦਿਖੀ ਨਹੀਂ ਹੈ।
ਹੈਗੇ ਤੇ।
ਬਈ ਇਹੀ ਪਾਉਂਗੀ ਹੁਣ ਤਾਂ ਮੈਂ।
ਇਹ ਤਾਂ ਰੋਪੜ ਤੇ ਲੈ ਕੇ ਆਈ, ਰੋਪੜ ਤੇ ਲੈ ਕੇ ਆਈ ਮਾਸੀ ਹੁਣ।
ਇਹ ਟੁੱਟ ਗਿਆ, ਇਹ ਟੁੱਟ ਗਿਆ ਮੇਰਾ।
ਇਹ ਹੈ ਉਹਦੇ ਤਾਂ ਪਾ ਦੇ ਵਿੱਚ ਹੀ, ਖਿਲਾ ਦੇ ਵਿੱਚ।
ਮੈਂ ਤੋੜ ਮੋਣਾ।
ਹਾਏ, ਕਿੰਨਾ ਸੋਹਣਾ ਲੱਗਦਾ ਮੇਰਾ ਬੱਚਾ। ਉਹ ਲੈ ਕੇ ਆਈ ਆ ਗਿਫਟ। ਆਏ ਨਾ ਕਹ, ਦਿਖਾਇਓ ਇੱਧਰ ਨੂੰ ਵੀ। ਹਾਂ, ਸੋਹਣਾ ਲੱਗਦਾ। ਆ ਵੀ ਪਾਈਂ ਮਾਸੀ, ਪਾਈਂ ਆ ਵੀ ਨਾਲ।
ਆਹੀ ਪਾ ਲੂੰਗੀ ਇਹ।
ਇਹ ਲੈ ਕੇ ਆਏ।
ਇਹ ਹੈ ਨਾ?
ਕਿ ਮੈਂ
ਮੈਂ ਕੱਲ ਨੂੰ ਰਾਤ ਨੂੰ ਪਾ ਲੂੰਗੀ।
ਕੱਲ ਨੂੰ ਜਾਣਾ ਵਿਆਹ?
ਡੀਜੇ।
ਕੱਲ ਨੂੰ।
ਸ਼ੁਭ, ਕਿ ਮੈਂ ਪਾ ਲੂੰਗੀ।
ਸ਼ਾਮ ਡੀਜੇ ਤੇ ਪਾ ਲੂੰਗੀ ਇਹ।
ਕਿ ਮੈਂ ਲੈ ਕੇ ਆਈ ਐ।
ਤੂੰ ਵੀ ਲੈ ਜੀ ਭਾਈ ਜਸਵੀਰ, ਜੇ ਲੋੜ ਹੋਈ।
ਹਾਂ।
ਬਹੁਤ ਸੋਹਣਾ ਗਿਫਟ ਹੈ ਇਹ।
ਹੂੰ।
ਖੁਸ਼ ਹੋ ਗਈ ਮਾਸੀ ਦਾ ਚਿਹਰਾ ਦੱਸਦਾ।
ਨਹੀਂ, ਆਹ ਚੀਜ਼ ਨਾ ਹੈ ਨਹੀਂ ਤੀ। ਆਹ ਦੇ ਪਿੱਛੇ ਉਹ ਆ ਕੌਡੀਆਂ ਜੀਆਂ।
ਮੈਨੂੰ
ਨਾਲੇ ਉਹ ਚੌਰਸ ਆਪਣੇ ਪਾਏ ਵੀ ਨਹੀਂ ਕਦੇ।
ਮੇਰੀ ਮੰਮੀ ਤਾਂ ਇਹ ਚੀਜ਼ਾਂ ਘੱਟੇ ਪਾ ਕੇ ਰਾਜੀ, ਮਾਸੀ ਚਾਅ ਨਾਲ ਪਾ ਲੈਂਦੀ ਆ ਹਲੇ।
ਇਹ ਪਾ ਲਈ, ਪਾ ਲਈ, ਤੂੰ ਵੀ ਪਾ ਲਈ।
ਦਿਖਾ ਦੇ ਚੱਲ ਕੇ, ਇਹਨੇ ਤੋੜਨਾ।
ਤੋੜ ਦੂਗੀ, ਵਿਆਹ ਦੇਖ ਲੈਣ ਦੇ।
ਅੱਛਾ, ਵਿਆਹ ਬਾਅਦ ਤੜਾ ਲੈਣੇ ਮਾਸੀ, this is not done.
ਬਾਅਦ ਚ ਕਿਹੜਾ ਦਿਖਾਉਣਾ?
ਅੱਛਾ, ਅੱਛਾ, ਅੱਛਾ। ਆਹਾ ਮੇਰੀ ਮੰਮੀ ਵੱਲੋਂ ਤੇ ਚਾਚੀ ਵੱਲੋਂ।
ਇਹ ਕਿਹੜਾ ਦੇਤਾ ਨਾ ਨੇ?
ਅਸੀਂ ਵੀ ਤੁਹਾਨੂੰ ਸਰਪ੍ਰਾਈਜ਼ ਲੈ ਕੇ ਆਂਦਾ।
ਛੱਡ ਦੇ ਪੁੱਤ, ਹਾਂ ਪੜ ਜਾਣਾ।
ਪਰ ਮੈਂ ਨਹੀਂ ਨਾ ਤਿੰਨ ਦੋਹਾਂ ਦਾ ਅਸਿਸਟੈਂਟ ਮੈਂ ਤਾਂ, ਮੈਨੂੰ ਦੱਸਿਆ ਪਤਾ ਇਹਨਾਂ ਨੇ।
ਹਾਂ। ਮੇਨ ਬੰਦਾ ਤੂੰ ਆ। ਇਹ ਲਿਆ ਕਾਹਦਾ ਤੁਸੀਂ ਨਾ ਤਾਂ ਮੇਰੇ ਤੀਆਂ।
ਉਹ ਮੈਂ ਤੁਹਾਨੂੰ ਕਿਆ ਕਹੀ ਜਾਨੀ ਆ, ਮੈਨੂੰ ਕਿਹਾ ਵਾ ਤਾਂ ਇਹਨਾਂ ਨੇ।
ਅੱਛਾ, ਤੂੰ ਜਾਣੀ ਕਿ ਉਹ ਆ।
ਮੇਨ ਬੰਦਾ ਮੈਂ ਆ।
ਉਹੀ ਆ ਨਾ ਜਿਹੜੇ ਚੱਕੇ ਤੇ।
ਹਾਂ ਹਾਂ।
ਉਹਨੇ ਚ ਹੋਊਗਾ ਕਿਆ?
ਸੋਹਣੇ।
ਪਹਿਲਾਂ ਹੀ ਆ ਚੱਕੇ।
ਆ ਵੀ ਟੌਪਸ ਸੋਹਣੇ ਆ ਚਾਚੀ ਕੋਲ ਤਾਂ, ਵਾਹ।
ਹੌਲੀ ਹੌਲੀ।
ਅੱਛਾ, ਗੁਰੂ ਨਾਨਕ ਦੀ।
ਧੰਨ ਗੁਰੂ ਨਾਨਕ ਦੇਵ ਜੀ।
ਬਹੁਤ ਵਧੀਆ।
ਵਾਹਿਗੁਰੂ ਮੱਥਾ ਟੇਕ ਦੇ।
ਮੱਥਾ ਟੇਕ ਦੇ।
ਪਹਿਲਾਂ ਵਾਹਿਗੁਰੂ ਕਰ ਦੇ ਕੇ ਹੁੰਦਾ ਹੈ।
ਲੈ ਆ ਵੀ gift.
Thank you. ਪੁੱਤ, ਐ ਨਹੀਂ ਰੱਖੀ ਦੀ ਨੀਚੇ।
ਮੰਮੀ ਰਾਂ ਨੂੰ ਵੀ ਫੜਾ ਦੋ, ਮੰਮੀ ਨੇ ਮੈਂ ਸੋਹਣੀ ਆ ਮੰਮੀ।
ਬਾਬਾ ਜੀ ਆ, ਬਾਬਾ ਜੀ।
ਕੌਣ ਆ ਫਿਰ? ਕੌਣ ਆ ਬੁੱਬੂ ਫਿਰ?
ਵਾਹਿਗੁਰੂ।
ਲੈ ਆ ਤੈਨੂੰ ਗਿਫਟ ਹੈ।
ਆਏ ਹਾਏ, ਆਹੋ ਮੈਨੂੰ ਪਤਾ ਹਾਂ, ਮੈਨੂੰ ਗਿਫਟ ਆ। ਆਹੋ, ਇਹ ਤਾਂ ਮੈਨੂੰ ਪਤਾ ਹੀ ਤਾਂ ਹਾਂ।
ਸਤਨਾਮ।
ਲੈ ਵਾਹਿਗੁਰੂ ਮੱਥਾ ਟੇਕਦੀ ਹੈ।
ਵੈਸੇ ਆ ਤਾਂ ਮੈਨੂੰ ਬਹੁਤ ਵਧੀਆ ਲੱਗੇ ਜੇ।
ਸੋਹਣੇ।
ਕਿੰਨੇ ਦੇ ਆਏ ਆ ਇਹ? 200 ਰੁਪਏ ਦੇ ਆਏ ਆ ਇਹ।
ਕੋਈ ਬਹੁਤ ਮਹਿੰਗੇ ਨਹੀਂ।
ਚੱਲ ਫੇਰ ਤਾਂ ਠੀਕ ਆ।
ਹੈ, 200।
ਮੈਨੂੰ ਆਏ ਤੀ ਵੀ ਚੀਜ਼ ਚਾਹੇ ਮਹਿੰਗੀ ਲੈ ਲਓ ਪਰ ਵਧੀਆ ਲਓ, ਮੇਰੀ ਸੋਚਣੀ ਆਏ ਆ।
ਲਿਆ, ਤੇਰੀ ਸੋਚਣੀ ਤੇ ਬਾਰੇ ਜਾਵਾਂ, ਵਿਆਹ ਦੇਖੂੰਗੀ।
ਮਾਸੀ ਆ ਵੀ ਰੱਖ ਲੈ ਬੂਬ ਤੇ।
ਲੈ ਪੁੱਤ, ਇਹਨੂੰ ਉੱਪਰ ਰੱਖ ਕੇ ਆਵਾਂ।
ਆਪੇ ਲੱਖ ਦੇ ਪਏ ਬਾਬਾ ਜੀ।
ਨਹੀਂ, ਕਹੀ ਗਏ ਬਾਈ ਦੀ ਮਾਰਕੀਟ ਜਾਣਾ, ਉੱਥੇ ਯਾਰ ਸਮਾਨ ਤਾਂ ਮਹਿੰਗਾ ਤਾਂ। ਮੈਂ ਤਾਂ ਬਹੁਤ ਚੀਜ਼ਾਂ ਨਾ ਮੈਂ ਸਾਰੀਆਂ ਚੀਜ਼ਾਂ ਆਇਓ ਦੇਖ ਕੇ ਛੱਡੀ ਗਈ।
ਹੁੰਦਾ ਤਾਂ ਮਹਿੰਗਾ ਹੀ।
ਮੰਮੀ ਕਹਿੰਦੀ ਮੇਰੀ ਕੁੜੀ ਬੜੀ ਹੋ ਗਈ, ਖਰਚੇ ਬਾਰੇ ਸੋਚਣ ਲੱਗ ਗਈ।
ਚੱਲ ਬਸ।
ਮੰਮੀ ਆਏ ਕਹੇ ਕੋਈ ਵੀ 500 ਦੀ, 550 ਦੀ ਚੀਜ਼, ਮੈਂ ਕਹਿੰਦੀ ਤੀ ਮਹਿੰਗੀ ਆ, ਮਹਿੰਗੀ ਆ, ਮਹਿੰਗੀ ਆ।
ਠੀਕ ਹੈ, ਬਹੁਤ ਥੱਪੜ ਲਾਉਂਗੀ।
ਲੈ।
ਆ ਕੀ ਕਰਤੀ?
ਇਹ ਤਾਂ ਬਹੁਤ ਖਰਾਬ ਆ।
ਆ ਕਿਆ ਕਰਤੀ?
ਮਾਸੀ ਆਈ।
ਆ ਵੀ ਇਹਨੂੰ ਲੈ ਕੇ ਆਂਦਾ ਚਾਚੀ, ਦੇਖੀ ਹੈ ਤੁਸੀਂ ਪਾਇਆ ਵੇ ਤੇ?
ਹਾਂ, ਦੇਖ ਲਿਆ ਤੁਸੀਂ ਤਾਂ।
ਤੇ ਮੈਂ ਧੋਤਾ ਤਾਂ ਸਵੇਰੇ।
ਹਾਂ।
ਫਿਰ ਸੁੱਕ ਗਿਆ, ਫਿਰ ਮੈਂ ਸੀਨਾ ਲਾ ਕੇ ਪਾਤਾ।
ਨਹੀਂ, ਵਧੀਆ।
ਨਾਲੇ ਸੁੱਕ ਵੀ ਛੇਤੀ ਜਾਣ
ਮੈਂ ਇੱਕ ਨਹੀਂ ਲੈ ਕਰਦੀ ਸੀ ਅਸੀਂ ਮੈਂ।
ਮੈਂ ਵੀ ਆ ਯਾਦ ਕਰਦੀ ਸੀ ਗੱਲ।
ਅਸੀਂ ਏਦਾਂ ਹੀ ਲੈ ਕਰਦੇ।
ਮੈਨੂੰ ਵਧੀਆ ਲੱਗਦਾ ਇਹ।
ਪਤਲੇ ਪਤਲੇ ਜੇ ਨਾ।
ਬੌਬੀ ਕੋਲ ਵੀ ਹੁੰਦੇ ਤੇ ਇਹ ਜੇ।
ਵਧੀਆ ਲੱਗਦੀ ਹੈ ਇਹ ਚੀਜ਼।
ਕਈ ਵਾਰ ਪਤਾ ਕਿ ਨਿਆਣਾ ਨੜਾਉਣ ਲੱਗ ਜਾਓ, ਇਹਨੂੰ ਧੋ ਕੇ ਸੁੱਕਣਾ ਪਾ ਦੇ, ਜਦੋਂ ਸੁੱਕ ਜਾਂਦਾ ਤਾਂ ਫੇਰ ਦੁਬਾਰਾ ਆ ਵੀ ਪਾ ਦੋ, ਪਾ ਦੋ।
ਪਤਲੇ ਇੱਕ ਇਹ ਨਾ ਕਮੀਜ਼ ਦੇ ਬਟਨ ਜੇ ਵਾਲਾ।
ਹਾਂ।
ਉਹ ਹੋਏ ਕਰਦੇ।
ਮੈਂ ਵੀ ਯਾਦ ਕਰਦੀ ਸੀ ਜਦੋਂ ਤੱਕ ਕਹਿੰਦਾ।
ਹਾਂ, ਇੱਕ ਇਹ ਜਿਹੇ, ਇੱਕ ਉਹ ਬਟਨ ਜੇ ਵਾਲੇ।
ਆ ਨਹੀਂ, ਆਹ ਵੀਡੀਓ 'ਚ ਦਿਖਾਉਣਾ ਨਹੀਂ, ਇਹਦੇ 'ਚ ਕਿਆ ਹੈ?
ਇਹਦੇ ਵਿੱਚ ਉਹ ਹੈ ਬਸ।
ਬਸ ਰਹਿਣ ਦੇ।
ਵੀਡੀਓ ਸੈੱਟ।
ਅੱਛਾ, ਦਿਖਾਉਣਾ ਨਹੀਂ ਭਾਈ, ਦੇਖ ਲਓ ਜੀ, ਇਹਦੇ 'ਚ ਕੁਝ ਹੈਗਾ ਏ।
ਸੈੱਟ ਹੈ।
ਅੱਛਾ, ਨਹੀਂ ਨਹੀਂ ਜੀ।
ਵੀਡੀਓ ਸੈੱਟ ਹੋਰ ਕੀ?
ਝੂਠ ਬੋਲਦੀ ਹੈ ਜੀ, ਝੂਠ ਬੋਲਦੀ ਹੈ ਜੀ, ਇਹ 'ਚ ਕੁਝ ਹੋਰ ਹੈ, ਤਾਂ ਹੀ ਨਹੀਂ ਖੋਲ ਕੇ ਦਿਖਾਉਣਾ ਚਾਹੁੰਦੀ ਹੈ ਜੀ ਇਹ।
ਚਲੋ ਠੀਕ ਹੈ, ਹੈਗਾ ਤਾਂ ਹਰੀਆਂ ਦਾ ਹਾਰ ਹੈ।
ਨਹੀਂ ਮਾਸੀ ਕਹਿੰਦੀ ਹਰੀਆਂ ਦਾ ਹਾਰ ਆ, ਹਰੀਆਂ ਦਾ।
ਹਾਰ ਵੀ ਦਿਖਾਉਣਾ ਨਹੀਂ ਅਸੀਂ।
ਹੀਰਿਆਂ ਦਾ ਹਾਰ।
ਇਹ ਠੀਕ ਹੈ, ਨਹੀਂ ਕਰੀਦਾ।
ਅੱਜ ਤਾਂ ਚਾਚੀ ਨੇ ਵੀ ਨਵੀਂ ਚੁੰਨੀ ਲੱਤੀ ਵੀ, ਇਹ ਵੀ ਲੈ ਕੇ ਆਏ ਆ?
ਨਹੀਂ।
ਹਾਂ।
ਮੈਂ ਸੋਤਲ ਤੋਂ ਲਈ ਤੀ, ਬਾਬੇ ਦੀ ਸੋਤਲ ਤੇ ਮੱਥਾ ਟੇਕਣ ਗਏ ਤੇ ਜਦ।
ਸੋਹਣੀ ਲੱਗਦੀ ਆ ਇਹ, ਹਨਾ?
ਸੋਤਲ ਤੇ ਲਿਆਈ ਤੀ।
ਠੀਕ।
ਮੇਰੀ ਭਰਜਾਈ ਨੇ ਦਿੱਤੀ ਤੀ ਇੱਕ, ਫਿਰ ਮੈਨੂੰ
ਦੇਖ ਲੈ ਭਰਜਾਈ ਕਿੰਨੇ ਪਿਆਰ ਕਰਦੀ ਆ ਆਪਣੇ ਨਣਦ ਨੂੰ।
ਫੇਰ ਐ ਤਾਂ ਹੁੰਦਾ ਹੀ ਆ, ਹੁੰਦਾ ਹੀ ਆ।
ਅੱਛਾ, ਚਾਚੀ ਖਿਚੜੀ ਬਣਾਈ ਥੋੜੀ ਜਿਹੀ ਲਿਆ ਦਿੰਦੀ।
ਨਹੀਂ ਨਹੀਂ, ਮੈਂ ਤਾਂ ਜਾਣਾ ਹੈ ਤੇਰੇ ਚਾਚਾ।
ਇਹਨੂੰ ਜਾਸਮੀਨ ਪੁੱਤ ਉੱਪਰ ਰੱਖਿਆ, ਜ਼ਰੂਰੀ ਨਹੀਂ ਕਿ ਇਹਨੂੰ ਜੂਠੇ ਮੂਠੇ ਹੱਥ ਲੱਗਣ।
ਜਾ ਰੱਖਿਆ ਮੈਂ।
ਰੱਖਿਆ ਨਹੀਂ ਆ, ਮੈਂ ਇਹ ਆਪਣੇ ਕਮਰੇ 'ਚ ਸਜਾਉਣੀ ਆ ਇਹ। ਲੈ ਕੇ ਤਾਂ ਤੁਹਾਡੇ ਨੂੰ ਇਹਨੂੰ।
ਨਹੀਂ ਛੱਡਣੀ ਜਾਸਮੀਨ।
ਉਹ ਉੱਥੇ ਕਿੱਥੇ ਦਿਖਣੀ ਆ ਇਹਨੂੰ, ਦੋ ਤਾਂ ਸਹੀ।
ਰੱਖਿਆ ਐਲਸੀਡੀ ਵਾਲੇ ਰੱਖਿਆ।
ਆਹੋ, ਮੈਂ ਉਹੀ ਕਹਿੰਨੀ ਆ। ਵਾਹਿਗੁਰੂ, ਧੰਨ ਗੁਰੂ ਨਾਨਕ ਬਾਬਾ ਜੀ, ਸ਼ੁਭੂ ਨੂੰ ਪੜ੍ਹਾਈ ਦੇ ਦਿਓ। ਠੀਕ ਆ ਜੀ, ਓਕੇ। ਫੇਰ ਕਿਆ ਦੇ ਦੇ? ਉਹ ਵਾਹਿਗੁਰੂ ਤਾਂ ਦੇ ਦਿੰਨੀ ਆ। ਹੁਣ ਕਾਕੇ ਟਾਈਮ ਦੇਖੋ ਬਾਈ ਕਿੰਨਾ ਹੋਇਆ।
11:37।
ਉਹ ਚਾਚੀ ਮੈਂ ਹੋ ਗਈ ਸਾਡੀ ਗੱਲ।
ਇਹ ਬਹਿ ਜਾ ਚੱਲ ਜੀ। ਨਹੀਂ ਆਉਣ ਲੱਗਿਆ।
ਮੈਂ ਵੀ ਫੋਨ ਲੈ ਕੇ ਦੇਣਾ ਤਾਂ ਮੰਮੀ ਨੂੰ, ਮਹਿਕ ਕਹਿੰਦਾ ਆਪਾਂ ਦੀਵਾਲੀ ਨੂੰ ਲੈ ਕੇ ਦੇਵਾਂਗੇ ਦੋਹੇ ਜਾਣੇ ਮੰਮੀਆਂ ਨੂੰ। ਕਹਿੰਦਾ ਪੈਸੇ ਤਾਂ ਉਹਨਾਂ ਤੇ ਹੀ ਲੈਣੇ ਆ।
ਹਾਂ, ਤੂੰ ਮੇਰੀ ਚਾਬੀ ਖੋਲ ਦੇਣੀ। ਇੱਥੇ ਪਤਾ ਵੀ ਨਹੀਂ ਲੱਗਣਾ ਜੈਸਮੀਨ।
ਦੇਖੀ ਲੈ, ਕਈ ਵਾਰ ਪਿਆਰ ਵੀ ਬਥੇਰਾ ਆਉਂਦਾ ਇਹਨੂੰ।
ਜਿਹੜਾ ਇੱਕ ਫੋਨ ਤੇ ਦੀ ਸਕਰੀਨ ਪਾਉਣ ਵਾਲੀ ਆ।
ਸਕਰੀਨ ਮੈਂ ਦੋ ਵਾਰ ਪਵਾ ਲਈ ਇਹਦੇ ਚ।
ਨਹੀਂ, ਅਸੀਂ ਪਾਈ ਸੀ ਖੰਨੇ ਤੋਂ, ਬਹੁਤ ਵਧੀਆ ਚੱਲਦਾ।
ਮੈਂ ਦੋ ਵਾਰ ਪਵਾ ਲਈ। ਮੇਰੇ ਜੂੜਾ ਖੋਲਤਾ ਹੈ।
ਇਹਨੂੰ ਪਤਾ ਨਹੀਂ ਕਿਆ ਹੁੰਦਾ ਕਈ ਵਾਰ। ਲੈ ਲੈ ਦੱਸ।
ਖੜ ਜਾ, ਫਿਰ ਤੈਨੂੰ ਦੱਸਾਂ।
ਕਿਆ ਹੁੰਦਾ ਚੁੰਨੀ ਤਾਰ ਕੇ?
ਕਈ ਵਾਰ ਪਤਾ ਕਿਆ ਹੁੰਦਾ, ਪਾਪਾ ਜੀ ਸਾਹਮਣੇ ਖੜੇ ਹੁੰਦੇ ਆ, ਮੰਮੀ ਨੇ ਸਿਰ ਪਰ ਚੁੰਨੀ ਲੱਤੀ ਵੀ ਤਾਰ ਦਿੰਦੀ ਆ।
ਆਏ ਬਾਬੀ ਤਾਂ ਇਹ ਕਰ ਦਿੰਦਾ ਜੇ ਪਾਪਾ ਜੀ ਆ ਜਾਂਦੇ ਤੇ ਉਹਨੇ ਪਿੱਛੇ ਤਾਰ ਦੇਣੀ। ਇਹ ਅੱਛਾ, ਉਹਨੇ ਦੇਖਣਾ ਪਾਪਾ ਜੀ ਆ ਗਏ, ਚੁੰਨੀ ਲੈ ਲੈ, ਪਾਪਾ ਜੀ ਆ ਗਏ।
ਹਾਂ।
ਫਿਰ ਆਏ ਕਰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਕਿਵੇਂ ਹੋ ਸਾਰੇ ਜਾਣੇ? ਠੀਕ ਹੈ? ਭਿੰਡੀ ਦੀ ਸਬਜ਼ੀ ਕਿਹਨੂੰ ਕਿਹਨੂੰ ਬੇਕਾਰ ਲੱਗਦੀ ਹੈ? ਮੈਨੂੰ ਸਵਾਦ ਹੀ ਨਹੀਂ ਲੱਗਦੀ, ਸੱਚੀ ਤੁਹਾਨੂੰ ਦੱਸਾਂ। ਪਰ ਇੱਕ ਦਿਨ ਕੀ ਹੋਇਆ, ਮੇਰੀ ਮੰਮੀ ਨੇ ਇਸ ਤਰ੍ਹਾਂ ਦੀ ਭਿੰਡੀ ਦੀ ਸਬਜ਼ੀ ਬਣਾਈ ਕਿ ਲਾਜਵਾਬ। ਮੰਮੀ ਕਹਿੰਦੇ, ਜੇ ਤੂੰ ਐਦਾਂ ਦੀ ਬਣਾਉਂਗੀ ਤਾਂ ਹੋਰ ਵੀ ਯਮੀ ਹੋਊਗੀ। ਸੋ ਮੰਮੀ ਦੀ ਬਣਾਈ ਹੋਈ ਰੈਸਿਪੀ ਕਰਦੇ ਹਾਂ ਤੁਹਾਡੇ ਨਾਲ ਵੀ ਸ਼ੇਅਰ। ਠੀਕ ਹੈ ਜੀ, ਫਿਰ ਆ ਜਾਓ ਮੇਰੇ ਕਿਚਨ ਦੇ ਵਿੱਚ। Welcome to my Jasmine Mahal kitchen. ਆ ਜਾਓ। ਸਭ ਤੋਂ ਪਹਿਲਾਂ ਅੱਗ ਬਾਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਠੀਕ ਹੈ, ਪਾਵਾਂਗੇ ਜੀ ਵਿੱਚ ਇਹਦੇ ਘਰ ਦਾ ਬਣਾਇਆ ਹੋਇਆ ਸਰੋਂ ਦਾ ਤੇਲ। ਜਦ ਥੋੜਾ ਜਿਹਾ ਗਰਮ ਹੁੰਦਾ, ਆਪਾਂ ਲਿੱਤੀ ਹੈ ਇੱਕ ਪਿਆਜ਼ ਦੀ ਕੋਲੀ। ਜਾਰ ਦੇ ਵਿੱਚ ਕਰਾਂਗੇ ਜੀ ਇਹਨੂੰ ਆਪਾਂ ਗ੍ਰਾਈਂਡ। ਹੋ ਗਿਆ ਜੀ ਸਾਡਾ ਇਹ ਐਨ ਚੰਗੀ ਤਰ੍ਹਾਂ। ਹੁਣ ਤੂੰ ਹੋ ਜਾ ਬੰਦ। ਲੱਗ ਗਿਆ ਜੀ, ਦੇਖੋ ਤੇਲ ਦੀ ਵੀ ਤੁਹਾਨੂੰ ਆਵਾਜ਼ ਆਉਣ ਲੱਗ ਵੀ ਹੋਣੀ ਆ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਮਸਾਲੇ, ਜੋ ਰਾਜ ਹੈ। ਹੈਗੇ ਆ, ਹੈਗੇ ਆ। ਜੈਫਲ ਕਿਹੋ ਜਿਹਾ ਹੁੰਦਾ ਇਹ ਦੇਖ ਲਓ ਲੈ। ਹਲੇ ਸਵਾਰ ਕੇ ਤੇਲ ਗਰਮ ਨਹੀਂ ਹੋਇਆ। ਤੇਲ ਸਵਾਰ ਕੇ ਗਰਮ ਹੋ ਜਾ ਪਲੀਜ਼, ਜਲਦੀ ਸੇ, ਫਾਸਟ। ਲੱਗ ਪਈ ਜੀ ਹੋਣ ਕਿਰਿਆ। ਗੁੱਡ। ਹੁਣ ਪਾਵਾਂਗੇ ਜੀ ਇਹਦੇ ਵਿੱਚ ਮਸਾਲੇ, ਜਿਹੜੇ ਕਿ ਤੁਹਾਨੂੰ ਪਤਾ ਹੀ ਆ।
ਥੋੜੀ ਦੇਰ ਇਹਨਾਂ ਨੂੰ ਵੀ ਆਪਾਂ ਪੱਕਣ ਦਿੰਦੇ ਆ ਪਹਿਲਾਂ। ਕਰੋ ਭਾਈ ਪੱਕੋ। ਹਰ ਵਾਰ ਦੀ ਤਰ੍ਹਾਂ ਵਨ ਸ਼ੂਟ ਵੀਡੀਓ ਚੱਲੂਗੀ ਜੀ, ਠੀਕ ਆ? ਕਿਉਂਕਿ ਫਿਰ ਇਹਦੇ ਵਿੱਚ ਆਏਂ ਹੁੰਦਾ ਵੀ ਜੇ ਕੋਈ ਗਲਤੀ ਵੀ ਹੁੰਦੀ, ਤੁਸੀਂ ਫੜ ਲੈਂਦੇ ਆ ਹਨਾ, ਫਿਰ ਪਤਾ ਲੱਗ ਜਾਂਦਾ ਮੈਨੂੰ ਵੀ ਹਾਂ ਜੈਸਮੀਨ ਇੱਥੇ ਗਲਤੀ ਕਰੀ ਤੀ, ਐਦਾਂ ਹੋਣੀ ਆ। ਬੇਸਿਕਲੀ ਮੈਂ ਹੱਥਾਂ ਦਾ ਸਵਾਦ ਆ ਨਾ ਜਿਹੜਾ, ਉਹ ਪਸੰਦ ਆ। ਮਾਂ ਦੇ ਹੱਥਾਂ ਦਾ, ਭੈਣਾਂ ਦੇ ਹੱਥਾਂ ਦਾ, ਨਾਨੀ, ਚਾਚੀ, ਤਾਈ, ਸਭ ਦੇ ਹੱਥਾਂ ਦਾ ਸਾਨੂੰ ਕੁਛ ਨਾ ਕੁਛ ਪਸੰਦ ਹੁੰਦਾ ਹੀ ਹੁੰਦਾ ਹੈ, ਠੀਕ ਹੈ। ਸੋ ਇਹ ਹੋ ਗਏ, ਖੁਸ਼ਬੂ ਆਉਣ ਲੱਗ ਪਈ। ਹੁਣ ਆਪਾਂ ਵਿੱਚ ਪਾਵਾਂਗੇ ਜੀ ਇਹਦੇ ਪਿਊਰੀ, ਜਿਹੜੀ ਆਪਾਂ ਨੇ ਬਣਾਈ ਪਿਆਜ਼ਾਂ ਦੀ। ਠੀਕ, ਥੋੜੇ ਜਿਹੇ ਪਿਆਜ਼ ਸਾਡੇ ਹੋਰ ਰਹਿ ਗਏ, ਇਹਨਾਂ ਨੂੰ ਵੀ ਅਸੀਂ ਕਰਾਂਗੇ ਜੀ ਗ੍ਰਾਈਂਡ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਸਾ ਨਮਕ। ਥੋੜੀ ਦੇਰ ਇਹਨੂੰ ਦਵਾਂਗੇ ਜੀ ਆਪਾਂ ਪੱਕਣ। ਓਨੇ ਟਾਈਮ ਤੋਂ ਆਪਾਂ ਥੋੜੀ ਜਿਹੀ ਕੱਢ ਲਾਂਗੇ ਜੀ ਮਿਰਚਾਂ।
ਮਿਰਚਾਂ ਵੀ ਅਸੀਂ ਲਿੱਤੀਆਂ ਜੀ ਲੈ। ਹੁਣ ਨਾਈਫ, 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 ਨਾਈਫ ਵੀ ਸੌਖਾ ਪਿਆ, ਸੌਖਾ ਪਿਆ, ਸੌਖਾ ਪਿਆ। Don't worry, don't worry. ਮਿਰਚਾਂ ਡੰਡੀਆਂ ਤੋੜ ਕੇ ਵਿੱਚ ਤੇ ਇਸ ਤਰ੍ਹਾਂ ਇਹਦੇ ਛੇਦ ਕਰ ਦੇਣੇ ਜੀ, ਸਾਰੀਆਂ ਹੀ ਮਿਰਚਾਂ ਦੇ। ਥੋੜਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਪਾਣੀ, ਤਾਂ ਕਿ ਇਹ ਚੰਗੀ ਤਰ੍ਹਾਂ ਹੋਰ ਵੀ ਪੱਕ ਸਕੇ। ਤੇ ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਹਲਦੀ, ਠੀਕ ਹੈ। ਹਲਦੀ ਇਹਦੇ ਵਿੱਚ ਤਾਂ ਹੈ ਹੀ, ਵੇਟ। ਕਰਾਂਗੇ ਜੀ ਇਹਨੂੰ ਮਿਕਸ, ਠੀਕ। ਹੁਣ ਪਾਵਾਂਗੇ ਜੀ ਕਲਰ ਦੇ ਲਈ ਥੋੜੀ ਸੀ ਰੈੱਡ ਚਿੱਲੀ। ਜਿਹਨੂੰ ਜਿੱਦਾਂ ਦੀ ਪਸੰਦ ਹੈ, ਕਿਸੇ ਨੂੰ ਸਪਾਈਸੀ ਪਸੰਦ ਹੈ, ਕਿਸੇ ਨੂੰ ਮਿੱਠੀ ਮਿੱਠੀ ਜੀ ਪਸੰਦ ਹੈ, ਠੀਕ ਹੈ, ਉਹ ਉਸ ਤਰ੍ਹਾਂ ਦੀ ਲੈ ਸਕਦਾ। ਜਦ ਨੂੰ ਇਹਨੂੰ ਥੋੜਾ ਜਿਹਾ ਦਵਾਂਗੇ ਰਿੱਝਣ, ਥੋੜਾ ਜਿਹਾ ਪਾਣੀ ਹੋਰ ਪਾਵਾਂਗੇ because ਉਹ ਲੱਗਣ ਲੱਗ ਗਈ ਜੀ ਥੱਲੇ। ਨਾਲ ਦੀ ਨਾਲ ਇਹਨੂੰ ਹਿਲਾਵਾਂਗੇ ਆਪਾਂ, ਤਾਂ ਕਿ ਇਹ ਚੰਗੀ ਤਰ੍ਹਾਂ ਐਨ ਆਪਣੇ ਭੁੱਜ ਸਕੇ। ਥੋੜੇ ਜਿਹੇ ਮਸਾਲੇ ਆਪਾਂ ਹੋਰ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਮੇਰੇ ਕੋਲ ਇਸ ਟਾਈਮ ਤੋਂ ਬਸ ਕੇਵਲ ਇੱਕ ਬਲੈਕ ਮਿਰਚ ਹੈ ਬਸ, ਇਸ ਤੋਂ ਇਲਾਵਾ ਆਪਾਂ ਕੁਝ ਨਹੀਂ ਯੂਜ਼ ਕਰਾਂਗੇ। ਕਰਾਂਗੇ ਜੀ ਇਹਨੂੰ ਮਿਕਸ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਦਵਾਂਗੇ ਜੀ। ਹੁਣ ਜਦ ਨੂੰ ਆਪਾਂ ਫਿਰ ਆਪਣੇ ਪ੍ਰੋਸੈਸ ਤੇ ਆ ਜਾਂਦੇ ਹਾਂ, ਮਿਰਚਾਂ। ਕਿਉਂਕਿ ਜੇ ਸਾਡੇ ਸਾਹਮਣੇ ਕੋਈ ਖਾਣਾ ਨਾਰਮਲ ਪੇਸ਼ ਕਰਦੇ, ਫਿਰ ਕਹਿੰਦੇ ਖਾਣੇ ਨੂੰ ਖਾਣਾ ਚਾਹੀਦਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਪਰ ਫਿੱਕਾ ਹੁੰਦਾ, ਫਿਰ ਅਸੀਂ ਥੋੜਾ ਜਿਹਾ ਕਰਦੇ ਹਾਂ ਉਹਨੂੰ ਸਪਾਈਸੀ, ਇਸ ਕਰਕੇ। ਹੁਣ ਸ਼ੁਰੂ ਤੇ ਜਿੱਦਾਂ ਦੇ ਟੇਸਟ ਬਣੇ ਹੋਏ ਆ, ਉਦਾਂ ਦੇ ਹੀ ਹੋਣੇ ਆ।
ਜੇ ਮੰਨ ਕੇ ਚਲੋ ਆਪਾਂ ਮਿਰਚਾਂ ਵੀ ਘੱਟ ਪਾਵਾਂਗੇ ਤਾਂ ਘਰਦਿਆਂ ਨੇ ਨਾਲ ਮਿਰਚਾਂ ਲੈ ਲੈਣੀਆਂ, ਫਿਰ ਉਲਟਾ ਗਾਲਾਂ ਵੀ ਪੈਣਗੀਆਂ ਵੀ ਮਿਰਚ ਕਾਹਤੇ ਘੱਟ ਪਾਈ ਆ। ਪਰ ਹੁਣ ਮੈਂ ਮਿਰਚ ਇੰਨੀ ਤਾਂ ਹੈ ਨਹੀਂ ਵੀ ਹਾਂ ਮੈਂ ਗਾਲਾਂ ਸੁਣਾਂ, ਤਾਂ I am really really sorry. ਸੋ ਜਿਹੜੀ ਸਾਡੀ ਅਕਸ਼ਰਾ ਹੈ, ਹੈ ਨਾ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਹੀਨਾ ਖਾਨ, ਉਹਦੇ ਲਈ ਜ਼ਰੂਰ ਤੁਸੀਂ ਸਾਰੇ ਦੁਆ ਕਰਿਓ ਵੀ ਉਹ ਬਾਬਾ ਜੀ ਕਰੇ ਉਹ ਛੇਤੀ ਤੋਂ ਛੇਤੀ ਠੀਕ ਹੋ ਜਾਵੇ, ਕਿਉਂਕਿ ਇਹ ਬ੍ਰੈਸਟ ਕੈਂਸਰ ਆ, ਬਹੁਤ ਮਾੜੀ ਚੀਜ਼ ਆ। ਇਸ ਕਰਕੇ ਛੇਤੀ ਠੀਕ ਹੋ ਜਾਵੇ, ਲੜ ਪਵੇ। ਬਹੁਤ ਕਹਿੰਦੇ ਲੋਕ ਜਿਹੜੇ ਲੜ ਕੇ ਜਿੱਤੇ ਵੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਉਹਨੂੰ ਪੋਜ਼ਿਟਿਵ ਮੈਸੇਜ ਦੇਣਾ, ਕਿਸੇ ਨੇ ਨੈਗੇਟਿਵ ਨਹੀਂ ਦੇਣਾ ਵੀ ਹਾਂ ਯਾਰ ਫਲਾਣਾ ਸਾਡਾ ਮਰ ਗਿਆ ਤਾਂ ਢਿਮਕਾ ਸਾਡਾ ਮਰ ਗਿਆ ਤਾਂ। ਇਸ ਕਰਕੇ ਸੋ ਰਿਕੁਐਸਟ ਹੈ, ਵਧੀਆ ਛੇਤੀ ਠੀਕ ਹੋ ਜੂਗੀ, ਇੰਨਾ ਤਾਂ ਮੈਨੂੰ ਵੀ ਵਿਸ਼ਵਾਸ ਆ, ਕਿਉਂਕਿ ਅਕਸ਼ਰਾ ਨਾਂ ਦਾ ਕਰੈਕਟਰ ਚੀਜ਼ ਇਹੋ ਜਿਹੀ ਸੀਗੀ। ਚਲੋ ਸਾਡੀਆਂ ਮਿਰਚਾਂ ਹੋ ਗਈਆਂ ਰੈਡੀ, ਸਟੈਡੀ ਵੀ ਆ ਗੋ। ਥੋੜ੍ਹੀ ਜਿਹੀਆਂ ਹੋਰ ਪੈਣੀਆਂ, ਜ਼ਿਆਦਾ ਨਹੀਂ ਤਾਂ ਸਾਡਾ ਮਸਾਲਾ ਲੱਗਣ ਲੱਗ ਗਿਆ ਥੱਲੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਥੋੜੇ ਸੇ ਟਮਾਟਰ। ਟਮਾਟਰਾਂ ਦੀ ਵੀ ਭਾਈ ਸਾਨੂੰ ਲੋੜ ਹੈ, ਠੀਕ ਹੈ। ਇਹ ਹਾਂ, ਇਹਨਾਂ ਨੂੰ ਵੀ ਥੋੜੀ ਦੇਰ ਦੋ ਜੀ ਪੱਕਣ। ਤੁਹਾਨੂੰ ਮੈਂ ਦੱਸਦੀ ਆ ਇਹ ਵੀ ਮੈਂ ਇੰਨੇ ਇੰਨੇ ਬੜੇ ਕਿਉਂ ਪਾਏ ਆ, ਤਾਂ ਕਿ ਇਹ ਵੀ ਦਿਖ ਸਕਣ। ਇਹ ਮੈਂ ਵਿੱਚ ਘੁਲਾਉਣਾ ਨਹੀਂ ਚਾਹੁੰਦੀ, ਇਸ ਕਰਕੇ। ਰਿੱਝੋ, ਜਿੰਨਾ ਟਾਈਮ ਤੁਸੀਂ ਰਿੱਝਦੇ ਹੋ ਰਿੱਝੋ। ਓਕੇ, ਤੇ ਮਿਰਚਾਂ ਫਿਰ ਤੋਂ ਹੀ। ਅੱਜ ਸਾਡੀ ਚੂਹੀ ਗਈ ਵੀ ਹੈ ਜੀ ਰੋਪੜ, ਕੰਮ ਬਹੁਤ ਹੈ ਜੀ ਚੂਹੀ ਨੂੰ, ਤੁਹਾਨੂੰ ਪਤਾ ਹੀ ਹੈ, ਸਾਰੇ ਵਿਹਲੇ ਰਹਿੰਦੇ ਆ, ਉਹਨੂੰ ਬਹੁਤ ਕੰਮ ਹੁੰਦਾ ਹੈ, ਇਸ ਕਰਕੇ। ਚਲੋ ਬਹੁਤੀਆਂ ਮਿਰਚਾਂ ਨਹੀਂ ਪਾਉਣੀਆਂ, ਜਿਹਨੂੰ ਲੋੜ ਹੋਈ ਆਪਣਾ ਨਾਲ ਨਾਲ ਲੈ ਲੂਗਾ। ਨਾਲ ਦੀ ਨਾਲ ਸਫਾਈ, ਇਹਨੂੰ ਵੀ ਚੱਕਾਂਗੇ। ਤੁਸੀਂ ਵੀ ਜੀ ਚਲੋ ਆਪਣੇ ਆਪਣੇ ਟਿਕਾਣੇ ਤੇ, ਤੁਸੀਂ ਵੀ ਜੀ ਆਪਣੇ ਡੱਬੇ 'ਚ ਪੈਕ ਹੋ ਜਾਓ। ਹਲਦੀ ਆਪਣੇ ਟਿਕਾਣੇ ਤੇ ਜਾਊਗੀ। ਜੋ ਮਸਾਲੇਦਾਨੀ ਹੈ, ਨਾਲੇ ਨਵੀਂ ਲਿਆਂਦੀ, ਫਿਰ ਨਹੀਂ ਚੇਂਜ ਕਰਨ ਦਿੰਦੇ। ਤੁਸੀਂ ਵੀ ਆਪਣੇ ਆਪਣੇ ਟਿਕਾਣੇ ਤੇ ਜਾਓਗੇ ਜੀ। ਸਰੋਂ ਦਾ ਤੇਲ, ਚੱਲ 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 ਚੱਲ, ਗੁੱਡ। ਸਾਰੀ ਸਫਾਈ ਸਾਡੀ ਹੋ ਗਈ ਆ ਜੀ।
ਸਿਰਫ ਇੱਕ ਦੋ ਚੀਜ਼ਾਂ ਰਹਿ ਗਈਆਂ ਯੂਜ਼ ਕਰਨ ਨੂੰ। ਸੋ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਦਵਾਂਗੇ ਜੀ 5 ਤੋਂ 6 ਮਿੰਟ ਰਿੱਝਣ, ਵੀ ਇੰਨਾ ਕੁ ਰਹਿ ਜਾਵੇ। ਤੇ ਉਹਦੇ ਲਈ ਲੋੜ ਹੈ ਸਾਨੂੰ ਉੱਪਰ ਮਸ਼ੀਨ ਚਲਾਉਣ ਦੀ, ਠੀਕ ਹੈ। ਸੋ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ 2 ਤੋਂ 3 ਮਿੰਟ ਬਾਅਦ, ਕਿਉਂਕਿ ਮਸ਼ੀਨ ਚੱਲ ਪਈ ਉੱਪਰ, ਇਸ ਕਰਕੇ। ਹਾਂਜੀ, ਆ ਗਏ। ਹਾਂ, ਸੋ ਹੋ ਗਿਆ ਜੀ ਟਾਈਮ ਆਲਮੋਸਟ, ਪਾਣੀ ਸਾਡਾ ਹੋ ਗਿਆ ਜੀ ਰਿਡਿਊਸ ਹੋ ਗਿਆ ਨੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਹਿਲਾਂ ਤਾਂ ਮਿਰਚਾਂ। ਕਰਾਂਗੇ ਜੀ ਇਹਨੂੰ ਮਿਕਸ। ਠੀਕ, ਹੁਣ ਪਾਵਾਂਗੇ ਜੀ ਪਹਿਲਾਂ ਤਾਂ ਪਿਆਜ਼, ਜਿਹੜੇ ਆਪਾਂ ਨੇ ਲੰਬੇ ਲੋਟ ਕੱਟੇ ਸੀ। ਕਰਤੇ ਜੀ ਮਿਕਸ। ਹੁਣ ਲਾਸਟ ਦੇ ਵਿੱਚ ਪਾਵਾਂਗੇ ਜੀ ਅਸੀਂ ਭਿੰਡੀਆਂ। ਇਹ ਬਣਦੀ ਹੈ ਜੀ ਭਿੰਡੀ ਦੋ ਪਿਆਜ਼ਾ ਸਬਜ਼ੀ। ਭਿੰਡੀ ਨੂੰ ਵੀ ਆਪਾਂ ਨੇ ਇਸ ਸਾਈਜ਼ ਦੇ ਵਿੱਚ ਕੱਟਣਾ, ਠੀਕ ਹੈ। ਦੇਖੋ ਚੁੰਨੀ, अब तेरी ਖਾਸੀ ਲੋੜ ਹੈ ਹਮੇਂ। ਚਲੋ ਜੀ, ਇਹ ਹੋ ਗਈਆਂ ਚੰਗੀ ਤਰ੍ਹਾਂ ਮਿਕਸ। ਹੁਣ ਇਹਨਾਂ ਨੂੰ ਆਪਾਂ ਦੇਵਾਂਗੇ ਜੀ ਢੱਕਣ। ਨਹੀਂ, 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 ਇੱਕ ਚੀਜ਼ ਹੋਰ, ਉਹ ਹੈ, ਇਹ ਹੈਗਾ ਧਨੀਆ ਪਾਊਡਰ ਥੋੜਾ ਜਿਹਾ, ਇਹਨੂੰ ਵੀ ਆਪਾਂ ਕਰ ਦਾਂਗੇ ਮਿਕਸ। ਵਾਹਿਗੁਰੂ। ਹੁਣ ਇਹਨੂੰ ਦੇਵਾਂਗੇ ਜੀ ਆਪਾਂ ਢੱਕ, ਤਾਂ ਕਿ ਇਹ ਚੰਗੀ ਤਰ੍ਹਾਂ ਸਟੀਮ ਦੇ ਨਾਲ ਜਾਵੇ ਬਣ।